ਮਿੱਤਰੋ, welcome ਸਾਡੇ YouTube channel Forever Punjabi ਦੇ ਉੱਤੇ। ਤੇ ਮਿੱਤਰੋ, ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਇੱਕ ਅਬੈਂਡਡ ਕੋਠੀ ਦੇ ਵਿੱਚ, ਜਿੱਥੇ ਕਿ ਮਤਲਬ ਉਹ ਪੰਜ ਛੇ ਸਾਲ ਤੋਂ ਬੰਦ ਆ। ਤੇ ਅੱਜ ਤੁਹਾਨੂੰ ਵਿਖਾਵਾਂਗੇ ਆਪਾਂ ਉਹ ਵਾਲੀ ਕੋਠੀ ਜਾ ਕੇ, ਉਹਦੀਆਂ ਕੁਝ ਕਲਿੱਪਾਂ ਹੋਣਗੀਆਂ ਜਿਹੜੀਆਂ ਬੰਦ ਪਈ ਦੀਆਂ ਸੀ, ਵੀ ਉੱਥੇ ਕਿੰਨਾ ਗੰਦ ਸੀ। ਹੁਣ ਤੇ ਚਲੋ ਉੱਥੇ ਸਾਫ਼ ਸਫਾਈ ਹੋ ਗਈ ਆ। ਉੱਥੇ ਬੜਾ ਗੰਦ ਸੀ, ਬੂਟੀ ਵਗੈਰਾ ਉੱਗੀ ਤੇ ਉਹ ਵੱਢੀ ਗਈ, ਸਾਫ਼ ਕੀਤੀ ਗਈ ਆ। ਤੇ ਮਤਲਬ ਪੰਜ ਛੇ ਸਾਲ ਤੋਂ ਉਹ ਬੰਦ ਸੀ। ਉਹਦੇ ਵਿੱਚ ਹੁਣ ਅੱਜ ਉੱਥੇ ਪਾਠ ਆ, ਜਿਹੜਾ ਕਿ ਚੰਡੀ ਦੀ ਵਾਰ ਦਾ ਪਾਠ ਹੁੰਦਾ ਆ, ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੋਇਆ ਉਹ ਪਾਠ ਆ ਅੱਜ ਜਿਹੜਾ ਉੱਥੇ ਜਾ ਕੇ ਹੋਣਾ ਆ। ਤੇ ਤੁਹਾਨੂੰ ਅੱਜ ਵਿਖਾਵਾਂਗੇ ਆਪਾਂ ਜਾ ਕੇ ਚੰਡੀ ਦੀ ਵਾਰ ਦਾ ਪਾਠ, ਨਾਲੇ ਤੁਹਾਨੂੰ ਉਹ ਕੋਠੀ ਵਿਖਾਵਾਂਗੇ ਸਾਰੀ ਕਿ ਕਿੱਦਾਂ ਸੀ ਪਹਿਲਾਂ, ਕਿੱਦਾਂ ਦੀ ਸੀ ਤੇ ਹੁਣ ਕਿੱਦਾਂ ਦੀ ਸੀ। ਤੇ ਉਹ ਅੰਮ੍ਰਿਤਸਰ 'ਚ ਕੋਠੀ ਆ। ਤੇ ਚਲੋ ਜੀ, ਆਪਾਂ ਇੱਥੋਂ ਤਿਆਰੀ ਕਰ ਲਈ ਤੇ ਆਪਾਂ ਚੱਲਦੇ ਆਂ ਤੇ ਚੱਲ ਕੇ ਤੁਹਾਨੂੰ ਵਿਖਾਉਂਦੇ ਆ, ਜਾ ਕੇ ਕੋਠੀ ਤੇ ਮਿਲਦੇ ਆ। ਚਲੋ ਜੀ, ਚੱਲਦੇ ਆਂ ਅੰਦਰ ਤੇ ਅੰਦਰ ਦੀ ਹਾਲਤ ਤੁਹਾਨੂੰ ਵਿਖਾ ਦਿੰਨੇ ਆ। ਆਹ ਦੇਖੋ ਜੀ ਤੁਸੀਂ, ਕਿੰਨੀ ਉੱਪਰ ਬੂਟੀ ਬੂਟੀ ਜਿਹੜੀ ਇਹਦੇ ਤੇ। ਇੱਥੇ ਬਹੁਤ ਜ਼ਿਆਦਾ ਕਚਰੇ ਦਾ ਢੇਰ ਸੀ। ਬਾਕੀ ਆਹ ਹਾਲਾਤ ਆ। ਉਹ ਆਪਣਾ ਮੋਟਰਸਾਈਕਲ ਲੱਗਾ ਅੰਦਰ, ਬੈੱਡ ਬੁੱਡ ਸਾਰੇ ਗਲ ਗਏ ਜਿਹੜੇ ਤੁਹਾਨੂੰ ਵਿਖਾਏ ਸੀ। ਆਹ ਸੈਂਟਰੀ ਦਾ ਕੰਮ ਹੋਣ ਹੋਇਆ, ਟੂਟੀ ਵਗੈਰਾ ਦਾ। ਆਹ ਵੇਖੋ ਕਿੰਨੀ ਬੂਟੀ ਚੜੀ, ਵੇਖੋ ਤੁਸੀਂ। ਇਹ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਵਸਦਾ ਰਸਦਾ ਘਰ ਸੀ, ਜਿਹੜੇ ਕਿ ਬੰਦੇ ਬਾਹਰ ਚਲ ਗਏ ਤੇ ਮਗਰੋਂ ਆਹ ਹਾਲਤ। ਬਾਕੀ ਤੁਹਾਨੂੰ ਇਹਦੀਆਂ ਹੁਣ ਮੈਂ ਕਲਿੱਪਾਂ ਵਿਖਾਉਣਾ ਵਾ। ਬਾਕੀ ਇਹਦੀਆਂ ਕਲਿੱਪਾਂ ਤੁਹਾਨੂੰ ਵਿਖਾਉਣਾ ਜਿਹੜੀਆਂ ਪਹਿਲਾਂ ਦੀਆਂ ਸੀ, ਜੋ ਮਤਲਬ ਪਹਿਲਾਂ ਸੀ ਇਹਦੇ ਵਿੱਚ ਅੰਦਰ ਸੀ, ਤੇ ਉਸ ਤੋਂ ਬਾਅਦ ਤੁਹਾਨੂੰ ਹੁਣ ਦੀ ਵਿਖਾਉਂਦੇ ਆ ਵੀ ਹੁਣ ਇਹਦੀ ਕੀ ਹਾਲਤ ਆ। ਮਤਲਬ ਇਹਨੂੰ ਸਾਫ਼ ਸੂਫ ਕੀਤਾ ਆ, ਧੋਤਾ ਆ, ਸਫਾਈ ਹੋਈ ਆ ਤੇ ਪਾਠ ਵੀ ਇਹਦੇ ਵਿੱਚ ਹੋਇਆ ਆ। ਤੁਹਾਨੂੰ ਸਾਰੀ ਕਲਿੱਪ ਵਿਖਾਉਂਦੇ ਆ ਤੇ ਚਲੋ ਚੱਲਦੇ ਆ ਅੱਗੇ, ਮਿਲਦੇ ਜਾ ਕੇ।
ਵਸਿਆ ਵਿਦੇਸ਼ ਜਾ ਕੇ ਸਾਰਾ ਪਰਿਵਾਰ, ਘਰ ਬਣ ਕੇ ਖੰਡਰ ਜਿਹਾ ਰਹਿ ਗਿਆ। ਵਸਿਆ ਵਿਦੇਸ਼ ਜਾ ਕੇ ਸਾਰਾ ਪਰਿਵਾਰ, ਘਰ ਬਣ ਕੇ ਖੰਡਰ ਜਿਹਾ ਰਹਿ ਗਿਆ। ਵਿਹੜਿਆਂ ਤੇ ਚੁੱਲ੍ਹਿਆਂ 'ਚ ਗਿੱਠ ਗਿੱਠ ਘਾਹ ਉੱਗਾ, ਕੰਧਾਂ ਤੋਂ ਪਲਸਤਰ ਲਹਿ ਗਿਆ। ਕਾਹਦੀਆਂ ਕਮਾਈਆਂ ਇਹ, ਕਾਹਦੇ ਰੁਜ਼ਗਾਰ, ਜਿਹੜੇ ਵਸਦੇ ਘਰਾਂ ਦੇ ਘਰ ਇੰਜ ਡਸ ਗਏ। ਜਾ ਉੱਡ ਜਾ ਬਨੇਰੇ ਉੱਤੋਂ ਕਾਵਾਂ, ਗਵਾਂਢੀ ਤਾਂ ਵਲੈਤ ਵਸ ਗਏ।
ਚਾਹੇ ਉੱਡ ਜਾ ਬਨੇਰੇ।
ਹਾਂਜੀ ਮਿੱਤਰੋ, ਚਲੋ ਤੁਹਾਨੂੰ ਚੱਲਦੇ ਆਂ ਤੇ ਪਹਿਲਾਂ ਥੱਲੇ ਦਾ ਵਿਊ ਵਿਖਾਉਂਦੇ ਤੁਹਾਨੂੰ ਮੌਜੂਦਾ ਹੁਣ ਦਾ। ਮਤਲਬ ਵੀ ਥੱਲੇ ਸਫਾ ਸਾਫ ਸਫਾਈ ਨਹੀਂ ਹੋ ਸਕੀ। ਆਹ ਵੇਖੋ, ਆ ਸਾਰਾ ਉੱਪਰੋਂ ਕਚਰਾ ਕੂੜਾ ਕਰਕਟ ਬਾਹਰ ਆਇਆ। ਤੇ ਇੱਥੇ ਕੋਈ ਕੰਪਿਊਟਰ ਸੈਂਟਰ ਹੁੰਦਾ ਸੀ ਪਹਿਲਾਂ, ਅੱਜ ਤੋਂ ਕੋਈ ਪੰਜ ਸਾਲ ਦਸ ਸਾਲ ਪਹਿਲਾਂ, ਤੇ ਉਹ ਇਦਾਂ ਹੀ ਛੱਡ ਛਡਾ ਦਿੱਤਾ ਉਹਨਾਂ ਸਾਰਾ ਕੁਝ। ਆਹ ਵੇਖੋ ਕਚਰਾ ਪਿਆ ਆ। ਇੱਥੇ ਚੋਰਾਂ ਨੇ ਚੋਰੀ ਵੀ ਕੀਤੀ, ਸਿੰਕਾਂ ਵਗੈਰਾ ਟੁੱਟੀਆਂ ਆ ਸਾਰੀਆਂ। ਆਹ ਵੇਖੋ ਤਾਰਾਂ ਤੂਰਾਂ ਕੱਢ ਕੇ ਲੈ ਗਏ ਵਿੱਚੋਂ। ਉਹ ਸਾਹਮਣੇ ਏਸੀ ਏਸੀ ਵੀ ਕੱਢ ਲਿਆ ਉਹਨਾਂ ਨੇ। ਬਾਕੀ ਅੱਗੇ ਤੁਹਾਨੂੰ ਵਿਖਾਉਂਦੇ ਆ। ਬਾਕੀ ਆਹ ਡਾਊਨ ਸੀਲਿੰਗ ਹੋਈ ਸੀ ਇੱਥੇ ਸਾਰੀ, ਸਾਰੀ ਡਾਊਨ ਸੀਲਿੰਗ ਥੱਲੇ ਡੇਗਤੀ। ਤੇ ਅੱਗੇ ਤੁਹਾਨੂੰ ਵਿਖਾਉਣਾ ਲਿਆ ਕੇ ਅੰਦਰ। ਆਹ ਦਰਵਾਜ਼ੇ ਦਰੂਜੇ ਸ਼ੀਸ਼ੇ ਸ਼ੂਸ਼ੇ ਤੇ ਉਸੇ ਤਰ੍ਹਾਂ ਪਏ ਆ। ਬਾਕੀ ਇਹਦਾ ਵੀ ਕੰਮ ਹੋਣਾ ਆ, ਉਹ ਵੀ ਤੁਹਾਨੂੰ ਵੀਡੀਓ ਆਊ ਅੱਗੇ। ਪਤਾ ਨਹੀਂ ਯਾਰ ਕਿਉਂ ਵੀਡੀਓ ਨਹੀਂ ਚੱਲਣ ਦੀ ਸੀ। ਬਾਕੀ ਆਹ ਵੇਖੋ ਤੁਸੀਂ, ਇੱਥੇ ਕੋਈ ਕਾਉਂਸਲਰ ਹੁੰਦੀ, ਕਾਉਂਸਲਰ ਹੀ ਇਹਨਾਂ ਦੀ। ਆਹ ਕਮਰਾ ਇੱਕ, ਇੱਥੇ ਕੋਈ ਪਹਿਲਾਂ ਸਟੂਡੈਂਟ ਆਉਂਦੇ ਹੋਣਗੇ। ਆਹ ਦਰਵਾਜ਼ਾ ਹੈ। ਆਹ ਵੇਖੋ ਸਾਰਾ ਬੰਦ ਆ। ਥੱਲੇ ਤੇਲ ਤੂਲ ਪਤਾ ਨਹੀਂ ਕੀ ਚੀਜ਼ ਖਰਾਬ ਹੋਈ ਡੁੱਲੀ, ਚੋਰਾਂ ਦਾ ਹੀ। ਇੱਕ ਆਹ ਆ ਸਾਹਮਣੇ ਬਲੈਕ ਬੋਰਡ ਲੱਗਾ ਸਾਰਾ ਕੁਛ ਇਹੋ ਕੁਛ। ਬਾਕੀ ਚੱਲ ਕੇ ਤੁਹਾਨੂੰ ਉੱਪਰਲਾ ਦੂਜਾ ਫਲੋਰ ਵਿਖਾਉਂਦੇ, ਚਲੋ ਆਜੋ ਮਿਲਦੇ ਉੱਤੇ। ਉੱਪਰ ਚੱਲੀਏ। ਆਹ ਵੇਖੋ ਜੀ ਉੱਪਰ ਜਾਣ ਵਾਲਾ ਰਸਤਾ ਤੇ ਸਾਫ਼ ਆ। ਚਲੋ ਉੱਪਰ ਜਾਂਦੇ ਹਾਂ, ਆਜੋ। ਇਹ ਹੈ ਜੀ ਉੱਪਰ ਦਾ ਵਿਊ। ਤੁਹਾਨੂੰ ਪਹਿਲਾਂ ਵੀਡੀਓ ਵਿਖਾਈ ਸੀ ਵੀ ਪਹਿਲਾਂ ਕੀ ਹਾਲ ਸੀ ਰਸੋਈ ਦੀ, ਵੀਡੀਓ ਤੁਸੀਂ ਵੇਖ ਸਕਦੇ। ਆਹ ਵੇਖੋ, ਆਹ ਲੌਬੀ ਆ। ਇਹ ਸਾਰੀ ਸਾਫ਼ ਸਫਾਈ ਹੋਈ ਇੱਥੇ, ਐ ਮਤਲਬ ਇੱਕਦਮ ਸਾਫ਼ ਹੋ ਗਿਆ। ਹੁਣ ਆਹ ਤੁਹਾਨੂੰ ਕਿਚਨ ਵਿਖਾਉਂਦੇ ਆ। ਆਹ ਪੁਰਾਣੀਆਂ ਪੇਂਟਿੰਗਾਂ ਲੱਗੀਆਂ ਉਹਨਾਂ ਦੇ ਟਾਈਮ ਦੀਆਂ। ਆਹ ਲਓ ਕਿਚਨ, ਇਹਦੀ ਵੀ ਸਾਫ਼ ਸਫਾਈ ਕੀਤੀ ਸਾਰੀ। ਬੜਾ ਕੂੜਾ ਕਰਕਟ ਸੀ ਇੱਥੇ, ਉੱਤੇ ਛੱਤ ਤੋਂ ਪੇਂਟ ਸਾਰਾ ਝੜ ਗਿਆ, ਬੰਦ ਪਿਆ ਆ। ਆਹ ਲਓ ਉਸ ਟਾਈਮ ਦੇ ਗੀਜ਼ਰ ਵਗੈਰਾ ਦਸ ਸਾਲ ਬਾਰਾਂ ਸਾਲ ਪੁਰਾਣੇ। ਉਸ ਟਾਈਮ ਦੀ ਪੂਰੀ ਲਗਜ਼ਰੀ ਕੰਮ ਕੀਤਾ ਸੀ ਕਿ ਆਹ ਵੇਖੋ ਆਹ ਡੱਬੇ ਡੁੱਬੇ ਜਿਹੜੇ ਹੁਣ ਲੱਗੇ ਉਸ ਟਾਈਮ ਤੇ ਕੋਠੀ 'ਚ। ਚਲੋ ਦੂਸਰੇ ਰੂਮ 'ਚ ਚੱਲਦੇ ਹਾਂ। ਦੂਜਾ ਰੂਮ ਆ, ਇਹਦੇ ਵਿੱਚੋਂ ਅਲਮਾਰੀਆਂ ਜਿਹੜੀਆਂ ਟੁੱਟੀਆਂ ਝੜਨ ਦੀਆਂ ਸੀ, ਆਹ ਵੇਖੋ ਇੱਥੇ ਲੱਗੀਆਂ, ਸਾਹਮਣੇ ਨਿਸ਼ਾਨ ਆਉਂਦੇ ਨਾ। ਬਾਕੀ ਜਿਹੜਾ ਸਮਾਨ ਬਚਿਆ, ਪੱਖੇ ਪੁੱਖੇ ਚੱਲਦੇ ਸੀ, ਇਹ ਚੋਰਾਂ ਦੇ ਹੱਥ ਨਹੀਂ ਲੱਗੇ। ਬਾਕੀ ਜਿੰਨਾ ਕੁ ਉਹਨਾਂ ਕੋਲ ਹੋਇਆ ਉਹਨਾਂ ਨੇ ਤੋੜਿਆ। ਫਰਨੀਚਰ ਥੋੜ੍ਹਾ ਬਹੁਤਾ ਬਚਿਆ, ਬਾਕੀ ਸਾਰਾ ਗਲ ਪਿਲ ਗਿਆ। ਆਇਓ ਤੁਹਾਨੂੰ ਇੱਕ ਹੋਰ ਕਮਰੇ 'ਚ ਖੜਦੇ ਹਾਂ। ਤੇ ਆਹ ਬਾਥਰੂਮ ਜੇ, ਬਾਥਰੂਮ ਬੂਥਰੂਮ 'ਚ ਹੋਣੀ ਸਫਾਈ ਸਫੂਈ ਹੋਈ, ਪਹਿਲਾਂ ਤਾਂ ਕੋਈ ਹਾਲ ਹੀ ਨਹੀਂ ਹੈਗਾ। ਉਹ ਕਲਿੱਪ ਦੇ ਵਿੱਚ ਬਾਥਰੂਮ ਦੀ ਵੀਡੀਓ ਨਹੀਂ ਹੈਗੀ, ਉਹ ਤੁਹਾਨੂੰ ਬਾਹਰ ਮੇਨ ਮੇਨ ਆ। ਬਾਕੀ ਆਹ ਸਮਾਨ ਸਮੂਨ ਪਿਆ ਉਹਨਾਂ ਦਾ ਪੁਰਾਣੇ ਟਾਈਮ ਦਾ, ਅਜੇ ਵੀ ਕਚਰਾ ਕਚਰਾ ਪਿਆ ਹੈ। ਆਹ ਵੇਖੋ ਚੀਜ਼ਾਂ ਸਾਰੀਆਂ, ਅਲਮਾਰੀਆਂ ਪਈਆਂ। ਆਪਾਂ ਬਹੁਤਾ ਅੰਦਰ ਨਹੀਂ ਜਾਣਾ, ਆਪਾਂ ਤੁਹਾਨੂੰ ਇੱਥੋਂ ਇੱਥੋਂ ਵਿਖਾਉਂਦੇ ਹਾਂ। ਬੰਦ ਕਰ ਦਿੰਦੇ ਦਰਵਾਜ਼ਾ। ਤੇ ਬਾਕੀ ਆਹ ਵੇਖੋ ਉੱਪਰਲਾ ਫਲੋਰ, ਸਭ ਤੋਂ ਉੱਪਰ ਫਾਈਬਰ ਲੱਗੀ।
ਤੇ ਉੱਪਰ ਵੀ ਤੁਹਾਨੂੰ ਵਿਖਾਉਂਦੇ ਜਾ ਕੇ। ਚਲੋ ਚੱਲਦੇ ਆ ਤੇ ਇੱਧਰਲਾ ਵੀ ਤੁਹਾਨੂੰ ਪੋਰਸ਼ਨ ਵਿਖਾ ਦਿੰਦੇ। ਆਹ ਪੋਰਸ਼ਨ ਵੀ ਚੈੱਕ ਕਰੋ, ਇੱਥੇ ਵੀ ਵਾਲਪੇਪਰ ਹੋਇਆ ਸੀ। ਆਹ ਵੇਖੋ, ਵਾਲਪੇਪਰ ਉਹਨਾਂ ਨੇ ਕਰਾਇਆ ਸੀ ਉਸ ਟਾਈਮ ਦਾ ਵਾਲਪੇਪਰ। ਉਦੋਂ ਵਾਲਪੇਪਰ ਚੱਲਦੇ ਨਹੀਂ ਸੀ ਜਦੋਂ ਦੇ ਵਾਲਪੇਪਰ ਹੋਏ ਆ। ਪਰਦਿਆਂ ਵਾਸਤੇ ਆ ਉਹ ਲੱਗੇ ਸਾਰੇ, ਬਾਰੀਆਂ ਸ਼ੀਸ਼ੇ ਲੱਗੇ ਟੁੱਟ ਗਏ ਚੋਰਾਂ ਨੇ। ਏਸੀ ਲੱਗੇ ਸੀ, ਆਹ ਵੇਖੋ ਏਸੀ ਪਏ, ਏਸੀ ਵਗੈਰਾ ਸਾਰੇ ਇੱਥੋਂ ਚੋਰਾਂ ਨੇ ਕੱਢੇ ਆ। ਬਾਕੀ ਇਸ ਕਮਰੇ ਦੇ ਵਿੱਚ ਤੁਸੀਂ ਵੇਖਿਆ ਹੋਣਾ ਪਾਠ ਪਾਠ ਹੋ ਰਿਹਾ ਇਸੇ ਕਮਰੇ 'ਚ। ਬਾਕੀ ਇੱਧਰ ਵੀ ਠੀਕ ਹੈ ਹਾਲਾਤ, ਪੱਥਰ ਲੱਗਾ ਨੀਚੇ ਤੇ ਆਹ ਬਾਲਕਨੀ ਦਾ ਰਸਤਾ ਜਾਂਦਾ ਬਾਹਰ ਇੱਥੋਂ। ਮਤਲਬ ਆਹ ਵੇਖੋ ਏਸੀ ਲੱਗਾ ਸੀ, ਇੱਥੋਂ ਸਾਰਾ ਵਿਊ ਦੇਖ ਸਕਦੇ ਤੁਸੀਂ ਕੋਠੀ ਦਾ। ਚਲੋ ਚੱਲਦੇ ਹਾਂ ਉੱਪਰਲੇ ਫਲੋਰ ਤੇ। ਉਸ ਫਲੋਰ ਤੋਂ ਹੁਣ ਦੂਸਰੇ ਫਲੋਰ ਤੇ ਚੱਲਦੇ ਹਾਂ ਉੱਪਰ। ਐ ਬੱਲੇ, ਇੱਥੇ ਲਾਈਟ ਦਾ ਕਨੈਕਸ਼ਨ ਪਤਾ ਨਹੀਂ ਹੈਗਾ ਕਿ ਨਹੀਂ, ਚਲਾ ਕੇ ਵੇਖਦੇ ਹਾਂ। ਲਾਈਟ ਜਗਾਉਣਾ, ਇੱਥੋਂ ਚਲਾ ਕੇ ਵੇਖਦੇ। ਲਾਈਟ ਲੂਟ ਦਾ ਕਨੈਕਸ਼ਨ ਨਹੀਂ ਚਾਲੂ ਹੈਗਾ, ਲਾਈਟ ਖਰਾਬ ਹੈ। ਆਹ ਚੱਲ ਜਾਂਦਾ ਉੱਪਰ ਨੂੰ, ਸਭ ਤੋਂ ਰੂਫ ਤੇ ਚੱਲ ਜਾਂਦੀ। ਲਓ ਜੀ, ਇਹਦਾ ਪਹਿਲਾ ਕਮਰਾ ਵੇਖੋ, ਉਹਨਾਂ ਦਾ ਸਮਾਨ ਜਿੱਦਾਂ ਜਿਹੜਾ ਇੱਥੇ ਪਿਆ ਆ। ਆਹ ਵੇਖੋ ਏਸੀ ਦੇ ਉੱਪਰ ਤੱਕ ਏਸੀ ਲੱਗੇ ਸੀ ਜਿਹੜੇ ਸਾਰੇ ਚੋਰਾਂ ਨੇ ਕੱਢ ਲਏ। ਇੱਥੋਂ ਥੱਲੇ ਦਾ ਵਿਊ ਦਿਖਦਾ। ਇਹਦੀ ਸਾਫ ਸਫਾਈ ਹੋਈ ਆ ਹੁਣ। ਇਹ ਸਾਫ ਸਫਾਈ ਹੋਣ ਤੋਂ ਬਾਅਦ ਦੀ ਵੀਡੀਓ ਤੁਹਾਨੂੰ। ਚਲੋ ਚੱਲਦੇ ਆ ਆਪਾਂ ਦੂਜੇ ਕਮਰਿਆਂ ਦੇ ਵਿੱਚ। ਇਹ ਉਹਨਾਂ ਦੀ ਤਿਜੋਰੀ ਟਾਈਪ ਰੂਮ ਸੀ, ਕਿਉਂਕਿ ਉਹ ਜਵੈਲਰ ਸੀ ਨਾ। ਤੇ ਆਹ ਉਹਨਾਂ ਦਾ ਕਮਰਾ ਆ ਤੇ ਆਹ ਵੇਖੋ ਅੱਗੇ ਇੱਥੋਂ ਤੱਕ ਮਤਲਬ ਸਮਾਨ ਸੀ ਉਹਨਾਂ ਦਾ, ਸੀਕਰਟ ਰੂਮ ਬਣਾਏ ਸੀ ਉਹਨਾਂ ਨੇ ਆਪਣੇ ਸਮਾਨ ਰੱਖਣ ਵਾਸਤੇ। ਫੇਰ ਆ ਜਾਂਦੇ ਆਪਾਂ ਇੱਧਰਲੇ ਰੂਮ 'ਚ। ਇਹ ਵੀ ਰੂਮ ਆ ਵੇਖੋ, ਸਾਰੀ ਕਲੀਨ ਹੋਇਆ, ਸਾਫ ਸਫਾਈ ਹੋਈ ਆ, ਪੱਖੇ ਪੁੱਖੇ ਲੱਗੇ ਆ, ਬਚਾਅ ਆ ਪੱਖਿਆਂ ਦਾ, ਚੋਰੀ ਨਹੀਂ ਹੋਏ, ਚੋਰਾਂ ਦੇ ਹੱਥ ਨਹੀਂ ਲੱਗੇ। ਬਾਕੀ ਜਿੱਥੋਂ ਤੱਕ ਉਹਨਾਂ ਅਲਮਾਰੀਆਂ ਵਗੈਰਾ ਖਾਲੀ ਕਰਤੀਆਂ ਸਾਰੀਆਂ। ਇਧਰੋਂ ਵੀ ਵਿਊ ਆਉਂਦਾ ਬਾਹਰ ਦਾ, ਬਾਲਕਨੀ ਆ ਜਾਂਦੀ ਉੱਪਰ। ਚਲੋ ਆਪਾਂ ਦੂਸਰੇ ਤੇ ਇੱਥੋਂ ਉਹ ਵੇਖੋ ਜਿਹੜਾ ਤੁਹਾਨੂੰ ਥੱਲੇ ਵਾਲਾ ਫਲੋਰ ਵਿਖਾਇਆ ਰਸੋਈ ਵਾਲਾ, ਉੱਪਰ ਰਸੋਈ ਨਹੀਂ ਹੈਗੀ, ਉੱਪਰ ਮਤਲਬ ਉਹਨਾਂ ਨੇ ਉੱਥੇ ਵਾਸ਼ ਬੇਸਿਨ ਸੀ। ਥੱਲੇ ਦਾ ਫਲੋਰ, ਉਸ ਤੋਂ ਉੱਪਰ ਛੱਤ ਛੱਤ ਆ ਜਾਂਦੀ। ਤੇ ਇੱਧਰ ਦਾ ਕਮਰੇ ਵਿਖਾਉਣਾ ਤੁਹਾਨੂੰ ਚੱਲ ਕੇ। ਪਹਿਲਾਂ ਆ ਜਾਂਦਾ ਇਹਦਾ ਵਾਸ਼ਰੂਮ। ਵਾਸ਼ਰੂਮ ਵਾਸ਼ਰੂਮ ਦੀ ਲਾਈਟ ਜਗਾਈਏ, ਇਹ ਇੱਥੋਂ ਜਗਦੀ। ਉਹ ਵੇਖੋ ਗੀਜ਼ਰ ਲੱਗੇ ਆ।
ਬਾਕੀ ਬਾਕੀ ਇਹ ਕਮਰੇ ਆ, ਸਵਿੱਚ ਵਗੈਰਾ ਲੱਗੇ ਆ। ਆਹੋ ਕੀ ਹਾਲਤ ਹੋਈ ਪੱਖੇ ਦੀ, ਉਧਰ ਵੇਖੋ ਪੱਖਾ ਸਾਰਾ ਖਰਾਬ ਹੋ, ਪਾਣੀ ਪੈ ਪੈ ਗਿਆ। ਦਰਵਾਜ਼ਿਆਂ ਦਾ ਕੀ ਹਾਲ ਬਣਿਆ, ਸਾਰੇ ਗਲ ਗਏ। ਇੱਥੋਂ ਤੇ ਚੁਗਾਠ ਹੀ ਲੱਥ ਗਈ ਵੇਖੋ, ਇੰਨਾ ਜੰਗਾਲ ਪੈ ਗਿਆ, ਇੰਨਾ ਪਾਣੀ ਦੇ ਨਾਲ ਖਰਾਬ ਹੋ ਗਿਆ। ਬਾਕੀ ਆਹ ਕਮਰੇ ਵੇਖੋ, ਉਸ ਟਾਈਮ ਦੇ ਪੁਰਾਣੇ ਸਵਿੱਚ ਲੱਗੇ। ਇਹ ਤੋਂ ਵੀ ਨੀਚੇ ਤੁਹਾਨੂੰ ਸਵਿੱਚ ਵਿਖਾਉਣਾ ਜਾ ਕੇ। ਇੱਧਰ ਦਾ ਵਿਊ ਵੇਖੋ ਬਾਹਰ ਦਾ, ਇੱਥੇ ਬਾਹਰ ਤੇ ਇਹਨਾਂ ਦੇ ਦੁਕਾਨ ਆ ਨਾਲ ਕੋਠੀ ਦੀ। ਬਾਕੀ ਚੱਲਦੇ ਆ, ਲਾਈਟ ਕਰਦੇ ਆ ਬੰਦ ਤੇ ਚੱਲਦੇ ਆ ਛੱਤ ਦੇ ਉੱਪਰ। ਛੱਤ ਦੇ ਉੱਪਰ ਜਾਣ ਵਾਸਤੇ ਰਸਤਾ ਆ ਵੇਖੋ, ਇੱਥੋਂ ਜਾਣਾ ਹੈ। ਚਲੋ ਉੱਪਰ ਮਿਲਦੇ ਤੁਹਾਨੂੰ ਆ ਕੇ। ਮਿੱਤਰੋ, ਆ ਗਏ ਆਪਾਂ ਛੱਤ ਦੇ ਉੱਪਰ ਤੇ ਛੱਤ ਦਾ ਤੁਹਾਨੂੰ ਵਿਖਾਉਂਦੇ ਆ ਵਿਊ। ਬਾਕੀ ਅੰਮ੍ਰਿਤਸਰ ਦੇ ਵਿੱਚ ਇਹ ਕੋਠੀ ਆ ਤੇ ਆਹ ਵੇਖੋ, ਆਹ ਟੈਂਕੀ ਲੱਗੀ ਆ ਤੇ ਆਹ ਲਾਗੇ ਹੋਟਲ ਆ ਕੋਈ, ਆਹ ਆਪਣਾ ਉਹ ਬਣਿਆ ਹੁੱਡ ਜਿਹਾ। ਪਾਈਪਾਂ ਪਾਈਪਲਾਈਨ ਪਈ ਆ ਟੈਂਕੀ ਵਾਸਤੇ ਸਿੱਧੀ। ਆ ਇਹਨਾਂ ਦੀ ਮੋਂਟੀ ਆ ਜਾਂਦੀ ਤੇ ਆ ਸਵਿੱਚ ਲੱਗੇ ਇੱਥੇ। ਆਹ ਵੇਖੋ ਸਭ ਤੋਂ ਥੱਲੇ ਫਾਈਬਰ ਲੱਗੀ ਆ, ਫਾਈਬਰ ਦੇ ਉੱਪਰ ਇੱਕ ਹੋਰ ਟੀਨ ਕੱਸੀ ਤੇ ਲਾਗੋਂ ਜਿਹੜੀ ਇਹਦੇ ਉੱਪਰ ਬੂਟੀ ਚੜੀ ਸੀ, ਬੂਟੀ ਦੀ ਜੜ ਤੁਹਾਨੂੰ ਵਿਖਾਉਂਦੇ ਆ ਵੀ ਬੂਟੀ ਦੀ ਜੜ ਕਿੱਥੇ ਹੈ। ਬੂਟੀ ਦੀ ਜੜ ਆ ਆ ਇੱਧਰਲੇ ਘਰ 'ਚ। ਆਹ ਵੇਖੋ ਸਾਰੀ ਇੱਧਰੋਂ ਚੜੀ ਏ ਸਾਰੀ ਬੂਟੀ। ਆਹ ਅੰਬ ਦਾ ਰੁੱਖ ਹੈ ਲਾਗੇ। ਹਾਂਜੀ, ਚਲੋ ਜੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਫੇਰ ਤੁਹਾਨੂੰ ਕਿਸੇ ਨਵੀਂ ਲੋਕੇਸ਼ਨ ਤੇ ਨਵੀਂ ਜਗ੍ਹਾ ਤੇ ਜਾ ਕੇ ਤੁਹਾਨੂੰ ਵਿਖਾਵਾਂਗੇ ਹੋਰ ਕੋਈ ਨਵੀਂ ਵੀਡੀਓ ਤੇ ਕੋਈ ਨਵਾਂ ਚੀਜ਼।